ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ
ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ,
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ।
ਇਹਨਾਂ ਦਾ ਪਿਆਰ ਸੱਚਾ ਜਾਣਦਾ ਜ਼ਮਾਨਾ ਹੋਵੇ, ਸੱਚ ਵਾਲੇ ਭਜਨ ਸੁਣਾਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ
ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ,
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ।
ਇਹਨਾਂ ਦਾ ਪਿਆਰ ਸੱਚਾ ਜਾਣਦਾ ਜ਼ਮਾਨਾ ਹੋਵੇ, ਸੱਚ ਵਾਲੇ ਭਜਨ ਸੁਣਾਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ
ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ,
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ।
ਇਹਨਾਂ ਦਾ ਪਿਆਰ ਸੱਚਾ ਜਾਣਦਾ ਜ਼ਮਾਨਾ ਹੋਵੇ, ਸੱਚ ਵਾਲੇ ਭਜਨ ਸੁਣਾਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ
ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ,
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ।
ਇਹਨਾਂ ਦਾ ਪਿਆਰ ਸੱਚਾ ਜਾਣਦਾ ਜ਼ਮਾਨਾ ਹੋਵੇ, ਸੱਚ ਵਾਲੇ ਭਜਨ ਸੁਣਾਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ
ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ,
ਖੁਸ਼ੀਆਂ ਦੇ ਵਿਹੜੇ ਸੰਗ ਬਾਲਾ ਮਰਦਾਨਾ ਹੋਵੇ।
ਇਹਨਾਂ ਦਾ ਪਿਆਰ ਸੱਚਾ ਜਾਣਦਾ ਜ਼ਮਾਨਾ ਹੋਵੇ, ਸੱਚ ਵਾਲੇ ਭਜਨ ਸੁਣਾਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ।